ਤਸਵੀਰਾਂ ਗੁਰੂ ਨਗਰੀ Amritsar ਦੀਆਂ ਨੇ, ਜਿੱਥੇ ਚੋਰ ਬਦਮਾਸ਼ ਇੰਨੇ ਬੇਡਰ ਹੋ ਗਏ ਨੇ ਕਿ ਦਿਨ ਦਿਹਾੜੇ ਹੀ ਭੀੜ ਭੜੱਕੇ ਵਾਲੇ ਬਾਜ਼ਾਰਾਂ ਚੋਂ ਲੋਕਾਂ ਦਾ ਸਮਾਨ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਇਸ ਵਾਰ ਚੋਰਾਂ ਨੇ ਲੰਡੇ ਬਾਜ਼ਾਰ 'ਚ ਬਣੀ ਇੱਕ ਮੋਬਾਈਲ ਸ਼ਾਪ ਤੇ ਆਪਣਾ ਹੱਥ ਸਾਫ਼ ਕੀਤਾ। ਚੋਰਾਂ ਦਾ ਇਹ ਕਾਰਨਾਮਾ ਦੁਕਾਨ 'ਚ ਲੱਗੇ ਸੀਸੀਟੀਵੀ 'ਚ ਕੈਦ ਹੋ ਗਿਆ। ਤਸਵੀਰਾਂ ਸਾਫ਼ ਕਰਦੀਆਂ ਨੇ ਕਿ ਕਿਸ ਤਰ੍ਹਾਂ ਪਹਿਲਾਂ ਇੱਕ ਚੋਰ ਦੁਕਾਨ 'ਚ ਆਉਂਦਾ ਏ ਤੇ ਮੋਬਾਈਲ ਦਾ ਕੈਮਰਾ ਦੇਖਣ ਦੇ ਬਹਾਨੇ ਸੈਲਫੀ ਲੈਂਦਾ ਲੈਂਦਾ ਦੁਕਾਨ 'ਚੋਂ ਬਾਹਰ ਨਿਕਲ ਜਾਂਦਾ ਏ ਅਤੇ ਮੋਬਾਈਲ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਏ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਇਸ ਚੋਰ ਨੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ। ਆਪਣੇ ਨਾਲ ਹੋਈ ਇਸ ਲੁੱਟ ਤੋਂ ਬਾਅਦ ਹੁਣ ਦੁਕਾਨ ਮਾਲਕ ਪੁਲਿਸ ਪ੍ਰਸ਼ਾਸਨ ਅੱਗੇ ਮਦਦ ਦੀ ਗੁਹਾਰ ਲਗਾ ਰਹੇ ਨੇ।
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਦੁਕਾਨ ਦਾ ਕੀ ਨਾਮ?
ਥਿੰਦ mobile shop.
ਕੀ ਹੋਇਆ ਸਰ?
ਉਹ ਇਸ ਤਰ੍ਹਾਂ ਜੀ, ਸਵੇਰੇ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਸੀ ਅਤੇ ਦੋ ਲੜਕੇ ਇਸ ਤਰ੍ਹਾਂ ਆਏ ਵੀ ਫੋਨ ਦਿਖਾਓ। ਰੈਗੂਲਰ ਜਿਸ ਤਰ੍ਹਾਂ ਕਸਟਮਰ ਆਉਂਦਾ, ਆਪਾਂ ਫੋਨ ਦਿਖਾਇਆ ਉਹਨਾਂ ਨੂੰ। ਬਾਹਰ ਇੱਕ ਲੜਕਾ ਨਾਲ ਸੀ ਮੋਟਰਸਾਈਕਲ ਦੇ ਉੱਤੇ, ਉਹਦੇ ਵੱਲ ਧਿਆਨ ਨਹੀਂ ਕੀਤਾ ਇਹਨਾਂ ਨੇ, ਜਿਹੜੇ ਮੁੰਡੇ ਫੋਨ ਦਿਖਾ ਰਹੇ ਸੀ। ਫੋਨ ਦਿਖਾਇਆ, ਚੈੱਕ ਕਰਦੇ ਕਰਦੇ ਕਹਿੰਦਾ ਡੱਬਾ ਦਿਓ, ਡੱਬਾ ਦਿਖਾ ਦਿੱਤਾ। ਸਾਰਾ ਚੈੱਕ ਚੁੱਕ ਕਰਕੇ ਉਹਨੇ ਕੈਮਰਾ ਕੂਮਰਾ ਚੈੱਕ ਕਰਨ ਲੱਗ ਪਿਆ। ਨਾਲ ਜਿਹੜਾ ਲੜਕਾ ਸੀ, ਉਹਨੇ ਮੋਟਰਸਾਈਕਲ ਸਟਾਰਟ ਰੱਖਿਆ ਸੀ, ਇਸ ਗੱਲ ਦੀ ਉਹਨਾਂ ਨੂੰ ਪਤਾ ਨਹੀਂ ਸੀ ਅਤੇ ਉਹ ਬਾਹਰ ਉਹਨੂੰ ਕੈਮਰਾ ਚੈੱਕ ਕਰਾਉਣ ਗਿਆ ਅਤੇ ਬਸ ਮੋਟਰਸਾਈਕਲ 'ਤੇ ਬਹਿ ਕੇ ਦੋਨੋਂ ਨਿਕਲ ਗਏ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਸੀ ਸੀ ਟੀ ਵੀ ਕੈਮਰਾ ਲੱਗਾ ਸੀ, ਉਹ 'ਚ ਸਾਰੀ ਸ਼ੂਟ ਹੋ ਗਿਆ।
ਦੇਖੋ, ਪੁਲਿਸ ਨੂੰ ਦਿੱਤੀ ਕੰਪਲੇਂਟ?
ਪੁਲਿਸ ਨੂੰ ਰਿਪੋਰਟ ਦੇ ਦਿੱਤੀ, ਉਹਨਾਂ ਨੇ ਕਹਿੰਦੇ ਸੀ ਆਪਾਂ ਆਪਣੀ ਕਾਰਵਾਈ ਜੋ ਵੀ ਹੈ ਬਣਦੀ ਕਰਾਂਗੇ।
ਇਹੀ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਸੀਗਾ, ਦੁਕਾਨਾਂ ਸਾਰੀਆਂ ਲੱਗਦੀਆਂ ਪਈਆਂ ਸੀ, ਸਾਨੂੰ ਪਤਾ ਹੀ ਨਹੀਂ। ਇਸ ਤਰ੍ਹਾਂ ਕਸਟਮਰ ਇਹਨਾਂ ਕੋਲ ਆਇਆ ਵਾ, ਪਹਿਲੇ ਵੇਖ ਕੇ ਚਲਾ ਗਿਆ ਜਾਣ ਕੇ ਬਹਾਨੇ ਸਿਰ, ਦੁਬਾਰਾ ਫੇਰ ਆਵਾਂਗਾ। ਉਹਦਾ ਲੜਕਾ ਬਾਹਰ ਖੜਾ ਸੀ, ਪਹਿਲੇ ਇੱਕ ਵਾਰੀ ਵੇਖ ਗਿਆ, ਦੁਬਾਰਾ ਫੇਰ ਆਇਆ ਕਿ ਜਿਹੜਾ ਮੈਂ ਫੋਨ ਦੇਖਿਆ ਦਿਖਾਓ। ਉਹਨੇ ਫਿਰ ਫੋਨ ਇਹਨਾਂ ਨੇ ਦਿਖਾਇਆ ਤੇ ਉਹਦਾ ਦੂਸਰਾ ਲੜਕਾ ਵੀ ਬਾਹਰ ਬੁਲਟ ਸਟਾਰਟ 'ਤੇ ਹੀ ਸੀਗਾ। ਉਹ ਬਹਾਨੇ ਸਿਰ ਫੋਟੋ ਕਲੈਰਿਟੀ ਚੈੱਕ ਕਰਦਾ ਕਰਦਾ ਬਾਹਰ ਚਲਾ ਗਿਆ ਕਿ ਹੁਣ ਆਪਣੇ ਲੜਕੇ ਨੂੰ ਦਿਖਾ ਲਾਂ। ਉਹਨੇ ਬੁਲਟ ਸਟਾਰਟ ਕੀਤਾ ਸੀਗਾ ਤੇ ਬੁਲਟ ਸਟਾਰਟ 'ਤੇ ਬੈਠ ਕੇ ਉਹ ਦੋਵੇਂ ਚਲੇ ਗਏ ਤੇ ਪਲੇਟ ਦਾ ਕੋਈ ਨੰਬਰ ਵਗੈਰਾ ਨਹੀਂ ਆਪਾਂ ਨੇ ਤੇ ਵੇਖਿਆ ਸੀ। ਪਲੇਟ ਵੈਰੀਫਿਕੇਸ਼ਨ ਕਰੀ ਇੱਕ ਵਾਰ, ਉਹਨਾਂ ਨੇ ਲਿਫਾਫਾ ਰੱਖਿਆ ਸੀ ਕਿ ਪਲੇਟ ਕਵਰ ਕੀਤੀ ਸੀਗੀ ਕਿ ਕਿਸੇ ਨੂੰ ਆਵੇ ਹੀ ਨਾ।
ਤੇ ਅਹ, ਕਿਹੜਾ ਬਾਜ਼ਾਰ ਆ ਪੈਂਦਾ ਵਾ?
ਇਹ ਗੁਰੂ ਨਾਨਕ ਮਾਰਕੀਟ ਹੈ ਜੀ। ਹਾਂਜੀ, ਲੰਡਾ ਬਾਜ਼ਾਰ, ਗੁਰੂ ਨਾਨਕ ਮਾਰਕੀਟ, ਲੰਡਾ ਬਾਜ਼ਾਰ, ਸਾਡੀ ਗੁਰੂ ਨਾਨਕ ਮਾਰਕੀਟ।
ਉਧਰ ਪੁਲਿਸ ਨੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੋ ਲੰਡੇ ਬਾਜ਼ਾਰ 'ਚ ਜੋ ਆਪਣੇ ਇਤਲਾਹ ਮਿਲੀ ਆ ਚੌਂਕੀ ਇੰਚਾਰਜ ਸਰਕਟ ਹਾਊਸ ਨੂੰ, ਉਹਦੇ ਸੰਬੰਧੀ ਜੋ ਬਨ- ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਾਰੀ ਡਿਟੇਲ ਫੁਟੇਜ ਦੇਖ ਕੇ ਜੋ ਵੀ ਅਸਲ ਮੁਲਜ਼ਮ ਉਹਨੂੰ ਕਾਬੂ ਕੀਤਾ ਜਾਊਗਾ।
ਮੋਬਾਇਲ ਮੋਬੂਲ ਇੱਕ ਹੀ ਕਹਿੰਦੇ ਸੀ ਲੈ ਗਏ, ਕਿੰਨੇ ਮੋਬਾਇਲ?
ਇਹਦੇ ਬਾਰੇ ਜੇ ਕਲੀਅਰ ਨਹੀਂ ਆ ਸਾਰਾ, ਆਪਾਂ ਜਦੋਂ ਸਾਰੀ ਪੜਤਾਲ ਕਰਕੇ ਚੌਂਕੀ ਇੰਚਾਰਜ ਸਰਕਟ ਹਾਊਸ ਇਸ ਸੰਬੰਧੀ ਕਰ ਰਹੇ ਆ, ਤੇ ਮੈਂ ਖੁਦ ਵੀ ਇਹਦੇ ਬਾਰੇ ਪੜਤਾਲ ਕਰਾਂਗਾ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਪਿਛਲੇ ਕਰੀਬ ਇੱਕ ਹਫ਼ਤੇ ਵਿੱਚ Amritsar ਦੇ ਵੱਖ-ਵੱਖ ਇਲਾਕਿਆਂ 'ਚ ਵਾਪਰੀ ਇਹ ਚੌਥੀ ਵੱਡੀ ਵਾਰਦਾਤ ਹੈ। ਇਸ ਤੋਂ ਪਹਿਲਾਂ ਇੱਕੋ ਰਾਤ 'ਚ ਦੋ ਮੋਟਰਸਾਈਕਲ ਸਵਾਰਾਂ ਨੇ ਵੱਖੋ ਵੱਖਰੀਆਂ ਥਾਵਾਂ ਤੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਇਸ ਤੋਂ ਬਾਅਦ ਰਾਤ ਦੇ ਹਨੇਰੇ 'ਚ ਇੱਕ ਚੋਰ ਵੱਲੋਂ ਮੰਦਰ ਦਾ ਤਾਲਾ ਤੋੜਨ ਦੀ ਘਟਨਾ ਸਾਹਮਣੇ ਆਈ ਸੀ। ਇੰਜ ਲੱਗਦਾ ਹੈ ਜਿਵੇਂ Amritsar ਚੋਰਾਂ ਬਦਮਾਸ਼ਾਂ ਦੀ ਪਸੰਦੀਦਾ ਥਾਂ ਬਣ ਗਈ ਹੋਵੇ ਤੇ ਕਾਨੂੰਨ ਵਿਵਸਥਾ ਸਿਰਫ ਏਸੀ ਕਮਰਿਆਂ ਤੱਕ ਹੀ ਸਿਮਟ ਕੇ ਰਹਿ ਗਈ ਹੋਵੇ। Amritsar ਤੋਂ ਹਰਜੀਤ ਗਰੇਵਾਲ, Punjabi lok channel.